ਕਿੰਨਾ ਖਲਾਰਾ ਪੈ ਗਿਆ ਵਾ। ਆਹ ਵੇ ਕਿੱਦਾਂ ਮੈਂ ਵੱਲਾਂ ਵੁੱਲਾਂ ਲਾਈਆਂ ਕਿ ਚੱਲ ਕੋਈ ਨਾ ਕੋਈ ਸਬਜ਼ੀ ਲੱਗੂਗੀ, ਤੇ ਸਾਰਾ ਨੇਰਖਾਨੇ ਨਾਲ ਪੁੱਟਿਆ ਗਿਆ ਵਾ। ਤੇ ਕੁਛ ਮੇਰੇ ਜਿੱਦਣ ਦੀ ਅੰਤਰੀ ਦੀ ਪਥਰੀ ਦੀ ਪੀੜ ਹੋਣ ਡਈ ਨਾ, ਉਹ ਤੋਂ ਬਾਅਦ ਚ ਕੋਈ ਨਾ ਕੋਈ ਕਲਾ ਪੈਂਦੀ ਰਹੀ ਹੈ। ਤੇ ਉਹ ਤੋਂ ਬਾਅਦ ਚ ਮੇਰੇ ਕੋਲ ਆਇਆ ਹੀ ਨਹੀਂ ਗਿਆ ਇੱਧਰ ਕਿ ਮੈਂ ਆਣ ਕੇ ਇੱਧਰ ਵੇਖ ਹੀ ਲਵਾਂ। ਪਰ ਹਵੇਲੀ, ਹਵੇਲੀ ਤਾਂ ਇੱਦਾਂ ਹੋ ਗਈ ਜਿੱਦਾਂ ਕਿਤੇ ਸਾਲ 6 ਮਹੀਨੇ ਹੋ ਗਏ ਨੇ ਤੇ ਸਾਫ਼ ਸਫਾਈ ਕੀਤੀ ਨੂੰ। ਕਿੱਦਾਂ ਗੋਹਾ ਹੀ ਗੋਹਾ ਖਿਲਰਿਆ ਵਾ। ਭਾਜੀ ਵੀ ਸਵੇਰੇ ਸਵਖਤੇ ਚੱਲ ਜਾਂਦੇ ਆ, ਸ਼ਾਮਾਂ ਨੂੰ ਟਾਈਮ ਨਾਲ ਆਉਂਦੇ ਆ। ਬੰਦਾ ਚਲੋ ਮਾੜਾ ਮੋਟਾ ਹਵੇਲੀ ਤੇ ਹੱਥ ਹੁੱਥ ਮਾਰਦਾ ਵਾ। ਤੇ ਦੀਦੀ ਆ, ਦੀਦੀ ਬੰਦਾ ਮਾੜਾ ਮੋਟਾ ਕੁਛ ਕਰ ਲੇ। ਹੁਣ ਏਦਾਂ ਕਿੰਨਾ ਕੁ ਮੈਂ ਇਹਨਾਂ ਨੂੰ ਪਾਣੀ ਪਾਉਂਗੀ, ਏਦਾਂ ਕਿਹੜੀ ਗੱਲ ਬਣਨੀ ਆ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਏਦਾਂ ਕਰਦੀ ਆ, ਪਾਣੀ ਇੰਨਾ ਕੁ ਪਾ ਤਾ, ਬਾਕੀ ਬਾਅਦ ਚ ਪਾਉਂਦੀ ਆ। ਪਹਿਲਾਂ ਮਾੜਾ ਜਿਹਾ ਗੋਹਾ ਤੇ ਇਕੱਠਾ ਕਰਾਂ, ਇੰਨੀ ਮਿਲੀ ਆ, ਕਿੱਦਾਂ ਇਕੱਠੀ ਹੋਣੀ ਆ। ਉਹ ਤੋਂ ਝਾੜੂ ਲੈ ਕੇ ਆਉਂਦੀ ਆ। ਝਾੜੂ ਲੈ ਕੇ ਨਾ ਪਹਿਲਾਂ ਇੱਧਰੋਂ ਖਲਾਰਾ ਚੁੱਕ ਦਿੰਦੀ ਆ। ਹਾਏ, ਗੋਹਾ ਹੀ ਬੜਾ ਇਕੱਠਾ ਹੋ ਗਿਆ ਵਾ। ਤੇ ਏਦਾਂ ਕਰੂੰਗੀ, ਦੀਦੀ ਨੂੰ ਕਹੂੰਗੀ ਕਿ ਦੀਦੀ ਮੇਰੇ ਨਾਲ ਲੱਗ ਕੇ ਤੇ ਪਥਾ ਦਿਓ। ਹੁਣ ਧੁੱਪ ਹੀ ਬੜੀ ਚੜ੍ਹ ਜਾਂਦੀ ਘਰ ਦੇ ਕੰਮ 'ਚ। ਚੱਲ ਇਹ ਆ ਕਿ ਮਾੜਾ ਮੋਟਾ ਨਾਲ ਹੱਥ ਲੱਗੂਗਾ ਨਾ ਤੇ ਫੇਰ ਹੀ ਗੱਲ ਬਣਨੀ। ਇੱਥੇ ਤਾਂ ਏਦਾਂ ਤਾਂ ਕਦੇ ਡੰਗਰ ਹੀ ਨਹੀਂ ਬੱਝਦੇ, ਇੰਨਾ ਖਲਾਰਾ ਪਿਆ, ਕਿੱਦਾਂ ਬੁਰੀ ਹਾਲਤ ਹੋਈ ਆ। ਰੋਜ਼ ਰੋਜ਼ ਚੰਡਦੇ ਰਹੋ ਨਾ ਤੇ ਫੇਰ ਹੀ ਗੱਲ ਬਣਦੀ ਹੈ, ਏਦਾਂ ਤੇ ਗੱਲ ਹੀ ਨਹੀਂ ਬਣਦੀ। ਇਹ ਤਾਂ ਏਦਾਂ ਹੋ ਗਿਆ ਵਾ ਜਿੱਦਾਂ ਰੂੜੀ ਬਣ ਗਈ ਹੁੰਦੀ ਹੈ। ਤੇ ਏਦਾਂ ਕਰਦੀ ਆ, ਜਿਹੜੀ ਸਾਰੀ ਮਿਲੀ ਜੇ ਨਾ, ਇਹ ਸਾਰੀ ਉਹ ਉੱਥੇ ਸਬਜ਼ੀ ਲਾਗੇ ਸੁੱਟ ਕੇ ਆਉਂਦੀ ਆ। ਉੱਦਾਂ ਵੀ ਤਾਂ ਲੋਕੀ ਗੋਹੇ ਦੀ ਰੂੜੀ ਸੁੱਟਦੇ ਹੀ ਆ। ਏਦਾਂ ਹੀ ਕਰਦੀ ਆ, ਦੋ ਚਾਰ ਟੋਕਰੇ ਹੋ ਜਾਣੇ ਆ, ਇਹਨਾਂ ਨਾਲ ਨਿਬੇੜ ਲੈਂਦੀ ਆ। ਜਿਹੜਾ ਗੋਹੇ ਦਾ ਕੰਮ ਆ ਨਾ, ਉਹ ਦੀਦੀ ਨੂੰ ਨਾਲ ਲੈ ਕੇ ਨਾ ਸਵੇਰੇ ਤੇ ਫੇਰ ਪੱਥੂੰਗੀ। ਕੱਲੀ ਕੋਲ ਤਾਂ ਮੇਰੇ ਕੋਲ ਗੋਹੇ ਦਾ ਹੋਣਾ ਹੀ ਨਹੀਂ। ਇੱਕ ਕੰਮ ਤਾਂ ਮਾੜਾ ਜਿਹਾ ਵੀ ਭਾਰਾ ਕੰਮ ਕਰਦੀ ਆ ਨਾ, ਤੇ ਉਸੇ ਵੇਲੇ ਪਥਰੀ ਦੀ ਪੀੜ ਛਿੜ ਜਾਂਦੀ ਆ। ਪਥਰੀ ਦੀ ਪੀੜ ਨੇ ਉੱਧਰ ਮੈਨੂੰ ਸਤਾਇਆ ਵੀ ਬੜਾ ਵਾ। ਹੁਣ ਮੈਨੂੰ ਡਰ ਵੀ ਬੜਾ ਲੱਗਦਾ ਵਾ ਕਿ ਚੱਲ ਮਨਾ, ਹੁਣ ਜਿੱਥੇ ਅੜੀ ਆ ਨਾ, ਉੱਥੇ ਅੜੀ ਰਵੇ। ਮਾੜੀ ਜਿਹੀ ਕੋਈ ਬਾਲਟੀ ਬੂਲਟੀ ਭਾਰੀ ਚੁੱਕ ਤੇ ਉਸੇ ਵੇਲੇ ਪੀੜ ਛਿੜ ਜਾਣੀ ਆ। ਦੀਦੀ ਨੂੰ ਤਾਂ ਪਤਾ ਹੀ ਆ ਹੁਣ ਸਾਰਾ, ਦੀਦੀ ਨੂੰ ਨਾਲ ਲਾਉਂਗੀ ਤੇ ਫਿਰ ਪਾਥੀਆਂ ਪੂਥੀਆਂ ਦਾ ਕਰ ਲੂੰਗੀ। ਮਾਂਜਾ ਵੀ ਕਿਤੇ ਨਾ ਮਰਿਆ ਵਾ, ਕਿਤੇ ਮਾਂਜੇ 'ਚ ਵੀ ਮਾਸਾ ਜਾਨ ਨਹੀਂ ਆ। ਏਦਾਂ ਕਰਦੀ ਆ, ਟੋਕਰਾ ਭਰਿਆ ਨਾ, ਟੋਕਰਾ ਮੇਰੇ ਕੋਲ ਚੁੱਕਿਆ ਨਹੀਂ ਜਾਣਾ, ਬਾਲਟੀ 'ਚ ਪਾਉਂਦੀ ਆ, ਫੇਰ ਹੀ ਗੱਲ ਬਣਨੀ ਆ। ਉਹ ਤੇ ਸਬਜ਼ੀ ਨੂੰ ਸੁੱਟ ਦਿੰਦੀ, ਨਾਲੇ ਚੱਲ ਸਬਜ਼ੀ ਵਾਲੀ ਥਾਂ ਤੇ ਰੂੜੀ ਪੈ ਜੂਗੀ ਤੇ ਨਾਲੇ ਡੰਗਰ ਵੀ ਕਿਤੇ ਵਿਚਾਰੇ ਸਵਾਦ ਨਾਲ ਬਹਿ ਜਾਣਗੇ।
ਆਵੇ ਗੋਹਾ ਵੀ ਸਾਰਾ ਮਿਲੀ ਕਰਤਾ ਡੰਗਰਾਂ ਨੇ। 8-10 ਦਿਨ ਤੇ ਹੋ ਗਏ ਆ, ਮੈਂ ਵੀ ਕਿਤੇ ਹਵੇਲੀ ਵੱਲ ਧਿਆਨ ਨਹੀਂ ਮਾਰਿਆ। ਸਰੀਰ ਚੰਗਾ ਤੇ ਫੇਰ ਹੀ ਹਵੇਲੀ ਵੱਲ ਧਿਆਨ ਵੱਜਦਾ ਵਾ। ਜੇ ਮੈਂ ਮਾੜਾ ਜਿਹਾ ਵੀ ਘਰ ਕਹਿ ਦਿੰਦੀ ਨਾ, ਦੀਦੀ ਹਵੇਲੀ 'ਚ ਖਿਲਾਰਾ ਬੜਾ ਹੋਣਾ, ਤੁਸੀਂ ਵੇਖ ਲਓ, ਤੇ ਦੀਦੀ ਨੇ ਉਸੇ ਵੇਲੇ ਨੂਰ ਨੂੰ ਕਹਿ ਦੇਣਾ ਸੀ ਕਿ ਨੂਰ ਜਾ ਪੁੱਤ ਜਾ ਕੇ ਹਵੇਲੀ ਵੇਖ, ਇਹ ਨਹੀਂ ਵੇਖਣਾ ਕੋਈ ਨਿਆਣੀ ਹੈ ਕੋਈ ਸਿਆਣੀ ਹੈ। ਮਨਾ ਚਾਚੀ ਨਾਲ ਕਿੰਨਾ ਕੁਛ ਹੋ ਗਿਆ ਵਾ, ਕਿੰਨਾ ਕੁਛ ਬੋਲ ਕੇ ਗਏ ਆ, ਕਿੰਨੀਆਂ ਗੱਲਾਂ ਉਹਨਾਂ ਨੇ ਉਧਰ ਕੀਤੀਆਂ ਦੀਦੀ ਨੇ ਚਾਚੀ ਨੂੰ, ਤੇ ਚਾਚੀ ਨੂੰ ਆਪਣੇ ਮਨ 'ਚ ਗੁੱਸਾ ਵੀ ਬੜਾ ਵਾ। ਇਹ ਆ ਕਿ ਮੈਂ ਉਹ ਮੁੰਡੇ ਵਿਚਾਰਾ ਜਿਹੜਾ ਨਹੀਂ ਠੀਕ, ਉਹਨਾਂ ਦੇ ਘਰ ਰੋਜ਼ ਜਾਂਦੀ ਸੀ ਤੇ ਕੰਮ ਦਾ ਉਹਨਾਂ ਦਾ ਵੀ ਸਰ ਜਾਂਦਾ ਸੀ, ਤੇ ਮੇਰਾ ਚਾਚੀ ਵਿਚਾਰੀ ਨੇ ਬੜੇ ਦਿਨ ਸਾਰਿਆ ਵਾ। ਇੰਨਾ ਕੁ ਸੁੱਖ ਹੈਗਾ ਸੀ ਚਾਚੀ ਦਾ ਕਿ ਚਾਚੀ ਨੇ ਬੜੇ ਦਿਨ ਮੇਰੇ ਕੱਢੇ ਆ। ਪਰ ਨਾ ਮੇਰਾ ਜੀ ਕਰਨ ਡਿਆ ਕਿ ਮਿਲੀ ਦਾ ਕੰਮ ਆਣ ਕੇ ਕਰ ਲਾਂ। ਇਹ ਤਾਂ ਹੁਣ ਇਕੱਠੀਆਂ ਹੋ ਹੀ ਗਈਆਂ ਢੇਰੀਆਂ ਜਿਹੀਆਂ, ਸੁੱਟ ਲੂੰਗੀ। ਪਹਿਲਾਂ ਨਾ ਉਹਨਾਂ ਨੂੰ ਵੇਖ ਕੇ ਆਉਂਦੀ ਆ। ਜੇ ਮੈਂ ਘਰੋਂ ਗਈ ਨਾ ਤੇ ਘਰੋਂ ਤਾਂ ਫੇਰ ਨਹੀਂ ਮੈਨੂੰ ਦੀਦੀ ਨੇ ਜਾਣ ਦੇਣਾ। ਇੱਥੋਂ ਹੀ ਵੇਖ ਕੇ ਆਉਂਦੀ ਆ। ਚਾਚੀ ਵਿਚਾਰੀ ਨੇ ਮੇਰੇ 7-8 ਦਿਨ ਘਟਾ ਤੇ ਆ, ਤੇ ਅੱਜ ਚਾਚੀ ਵੀ ਗੁੱਸੇ ਹੋ ਗਈ ਆ। ਕੀ ਪਤਾ ਅੱਜ ਉੱਧਰ ਜਾਵੇ ਕਿ ਨਾ ਜਾਵੇ। ਵੇਖ ਕੇ ਆਉਂਦੀ ਆ, ਪਹਿਲਾਂ ਮੁੰਡੇ ਨੂੰ ਵੇਖ ਕੇ ਆਉਂਦੀ ਆ ਤੇ ਫਿਰ ਚਾਚੀ ਵੱਲ ਜਾਂਦੀ ਆ। ਚਾਚੀ ਨੂੰ ਵੀ ਕਹਿੰਦੀ ਆ ਕਿ ਚਾਚੀ ਕੀਤੀਆਂ ਤੇ ਦੀਦੀ ਨੇ ਹੀ ਆ ਨਾ, ਪਰ ਨਾ ਮੈਂ ਵੀ ਦੀਦੀ ਤੇ ਬੜਾ ਯਕੀਨ ਰੱਖ ਕੇ ਨਾ ਤੇ ਚਾਚੀ ਨੂੰ ਮੈਂ ਵੀ ਬੜਾ ਵੱਧ ਘੱਟ ਬੋਲੀ ਆ। ਕੋਈ ਨਹੀਂ, ਚਾਚੀ ਨੂੰ ਵੀ ਜਾਂਦੀ ਜਾਂਦੀ ਟੱਕਰ ਕੇ ਜਾਂਦੀ ਆ, ਪਹਿਲਾਂ ਉਧਰ ਮੁੰਡੇ ਨੂੰ ਵੇਖ ਕੇ ਆਉਂਦੀ ਆ। ਦੀਦੀ ਨੂੰ ਤੇ ਇਹੀ ਕਿ ਹਵੇਲੀ ਹੋਣੀ ਆ ਤੇ ਮੈਂ ਟਾਈਮ ਨਾਲ ਉਧਰੋਂ ਨਿਬੇੜ ਕੇ ਤੇ ਆ ਜਾਣਾ ਵਾ। ਉਧਰ ਜਾਂਦੀ ਪਹਿਲਾਂ। ਅੱਜ ਤੇ ਮੌਸਮ ਠੰਡਾ ਵਾ ਨਾ, ਤੇ ਇੰਨੀ ਗਰਮੀ ਨਹੀਂ ਲੱਗਣ ਡਈ। ਜਦੋਂ ਧੁੱਪ ਚੜ੍ਹਦੀ ਆ ਨਾ, ਉਧਰ ਮੱਤ ਵੱਜ ਜਾਂਦੀ ਆ। ਧਿਆਨ ਹੀ ਮੇਰਾ ਮੁੰਡੇ ਦੇ ਵਿੱਚ ਆ, ਇੱਕ ਵਾਰੀ ਮਿਲ ਆਉਂਗੀ ਨਾ, ਨਾਲੇ ਸਮਝਾਉਂਗੀ ਵਿਚਾਰੇ ਨੂੰ। ਉਹਨੇ ਤਾਂ ਕਹਿਣਾ ਪਤਾ ਨਹੀਂ ਉਦਣ ਦੀ ਆਈ ਨਹੀਂ ਦੀਦੀ। ਹਾਏ, ਗੇਟ ਵੀ ਖੁੱਲ੍ਹਾ ਵਾ, ਕਿਤੇ ਚਾਚੀ ਤੇ ਨਹੀਂ ਆਈ? ਇਹਨਾਂ ਦਾ ਤਾਂ ਗੇਟ ਹੀ ਨਹੀਂ ਖੁੱਲ੍ਹਾ ਹੁੰਦਾ। ਚੱਲ ਵੇਖਨੀ ਆ, ਪਹਿਲਾਂ ਗੇਟ ਤੇ ਢੋਵਾਂ। ਅੱਜ ਕੱਲ੍ਹ ਤੇ ਸਾਰੇ ਜੀ ਘਰ ਚ ਹੋਣ ਤੇ ਫਿਰ ਨਹੀਂ ਗੇਟ ਖੋਲ੍ਹਣ ਦਾ ਹੈਗਾ ਟਾਈਮ। ਲੈ ਬਾਊ, ਤੂੰ ਇੱਥੇ ਬੈਠਾ ਵਾ? ਠੀਕ ਆ, ਠੀਕ ਆ ਤੂੰ?
ਠੀਕ ਆ।
ਹਾਂ, ਮੈਂ ਠੀਕ ਵਾਂ। ਤੇ ਚਾਚੀ ਆਈ ਆ? ਗੇਟ ਖੁੱਲ੍ਹਾ ਵਾ? ਕੱਲ੍ਹ ਆਈ? ਠੀਕ ਆ, ਠੀਕ ਆ। ਤੇ ਬਾਊ, ਮੈਂ ਨਾ ਕਿੰਨੇ ਦਿਨਾਂ ਦੀ ਠੀਕ ਨਹੀਂ, ਤੈਨੂੰ ਦੱਸਿਆ ਨਾ ਚਾਚੀ ਨੇ ਕਿ ਮੇਰੇ ਪੀੜ ਹੁੰਦੀ ਸੀ ਪੱਥਰੀ ਦੀ, ਤੇ ਉਹਦੇ ਕਰਕੇ ਮੇਰੇ ਕੋਲ ਆਇਆ ਨਹੀਂ ਗਿਆ।
ਕੋਈ ਗੱਲ ਨਹੀਂ, ਕੋਈ ਗੱਲ।
ਤੇ ਚਾਚੀ ਆ ਜਾਂਦੀ ਟਾਈਮ ਨਾਲ ਰੋਟੀ ਪਾਣੀ ਕਰਨ? ਠੀਕ ਆ, ਠੀਕ ਆ। ਮੈਨੂੰ ਇਹ ਆ ਕਿ ਚਾਚੀ ਪਤਾ ਨਹੀਂ ਆਉਂਦੀ ਸੀ ਕਿ ਨਹੀਂ ਆਉਂਦੀ। ਠੀਕ ਆ, ਠੀਕ ਆ। ਤਾਂ ਇੱਥੇ ਤੂੰ ਪੁੱਤ ਬੈਠਾ ਵਾ? ਇੱਥੇ ਕਿ ਤਾਂ ਅੱਜ ਹਵਾ ਠੰਡੀ ਓਦਾਂ ਵਗਣ ਡਈ ਹੈ ਨਾ। ਆਹੋ, ਤੇ ਚੱਲ ਕੋਈ ਗੱਲ ਨਹੀਂ, ਤੂੰ ਨਾ ਇੱਧਰ ਨੂੰ ਬਹਿ, ਉੱਧਰ ਨੂੰ ਮਾੜਾ ਮੋਟਾ ਸੇਕ ਲੱਗਦਾ ਵਾ ਤੇ ਇੱਧਰ ਨੂੰ ਹਵਾ ਵਾ, ਤੇ ਮੈਂ ਨਾ ਵੇਖਾਂ ਕੋਈ ਕੰਮ।
ਠੀਕ।
ਤੇਰੀ ਭੈਣ ਦਾ ਫੋਨ ਆਇਆ, ਠੀਕ ਆ?
ਹਾਂਜੀ, ਆਇਆ ਸੀ।
ਚੱਲ ਤੇ ਹੈਪੀ ਕਿੱਥੇ ਆ?
ਅੰਦਰ ਵਾ?
ਹਾਂਜੀ।
ਹਾਏ, ਉਹਨੇ ਵਿਚਾਰੇ ਨੇ ਕੀ ਕੰਮ ਕਰਨਾ ਵਾ? ਉਹ ਤਾਂ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਕਿ ਕਿੰਨੇ ਦਿਨ ਹੋ ਗਏ ਆ।
ਨਹੀਂ, ਕੋਈ ਗੱਲ ਨਹੀਂ।
ਮੇਰੇ ਪੀੜ ਦੇ ਕਰਕੇ ਤੈਨੂੰ ਪਤਾ, ਨਹੀਂ ਤੇ ਮੈਂ ਹਟਣਾ ਨਹੀਂ ਸੀ।
ਕੋਈ ਗੱਲ ਨਹੀਂ।
ਤੇ ਕੋਈ ਨਹੀਂ, ਹੁਣ ਭਾਵੇਂ ਮੇਰੇ ਪੀੜ ਵੀ ਹੋਵੇ ਨਾ, ਮੈਂ ਫਿਰ ਵੀ ਵੇਲੇ ਕੁਵੇਲੇ ਆ ਜਾਇਆ ਕਰਨਾ ਵਾ।
ਠੀਕ।
ਗੁੱਸੇ ਤੇ ਨਹੀਂ ਹੁੰਦੀ ਦੀਦੀ ਤੇਰੀ?
ਨਹੀਂ, ਨਹੀਂ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਤੂੰ ਇੱਥੇ ਬਹਿ ਤੇ ਮੈਂ ਪਹਿਲਾਂ ਰਸੋਈ ਦਾ ਸਾਂਭਾਂ ਤੇ ਫਿਰ ਮੈਂ ਕੁਛ ਬਣਾਉਣੀ ਖਾਣ ਪੀਣ ਨੂੰ। ਚੱਲ ਠੀਕ। ਹੈਪੀ।
ਹਾਂ।
ਬਾਊ, ਕੀ ਕਰਨ ਡਿਆ ਵਾ?
ਭਾਂਡੇ ਧੋਣ ਡਿਆ।
ਭਾਂਡੇ ਧੋਣ ਡਿਆ ਵਾ? ਹਾਏ, ਤੁਸੀਂ ਤੇ ਭਾਂਡੇ ਬੜੇ ਕੀਤੇ ਆ ਤੇ ਆਹ ਕੂਕਰ ਕਾਕਰ ਤੂੰ ਇੰਨਾ ਖਲਾਰਾ ਕਾਹਦਾ ਪਾਇਆ ਵਾ? ਹੈਂ, ਚਾਚੀ ਨੇ ਭਾਂਡੇ ਦਾਲ ਦੂਲ ਬਣਾ ਗਈ ਸੀ? ਚੱਲ ਕੋਈ ਗੱਲ ਨਹੀਂ ਮੇਰਾ ਬਾਊ, ਮੈਂ ਮਾਂਜ ਦਿੰਨੀ ਆ ਭਾਂਡੇ। ਤੇ ਖਾਧਾ ਪੀਤਾ ਕੁਛ ਰੋਟੀ ਪਾਣੀ?
ਹਾਂਜੀ।
ਚੱਲ ਕੋਈ ਗੱਲ ਨਹੀਂ, ਹਲੇ ਝਾੜੂ ਵੀ ਲੱਗਣ ਵਾਲਾ ਵਾ। ਤੇ ਜਾ ਤੂੰ ਏਦਾਂ ਕਰ, ਤੂੰ ਜਾ ਕੇ ਨਹਾ ਨੂਹ ਲੈ, ਗਰਮੀ ਬੜੀ ਆ।
ਠੀਕ।
ਉਹਨੂੰ ਵੀਰ ਨੂੰ ਪਾਣੀ ਪੂਣੀ ਪਿਆ ਲਿਆ ਸੀ?
ਹਾਂ।
ਚਾਹ ਪਿਆ ਲਈ ਘੁੱਟ? ਚੱਲ ਕੋਈ ਗੱਲ ਨਹੀਂ, ਵੀਰ ਨੂੰ ਵੀ ਆਪਣੇ ਨੂੰ ਨਾਲੇ ਨਵ੍ਹਾਲ ਲਾ ਤੇ ਨਾਲੇ ਆਪ ਨਹਾ ਲਾ।
ਠੀਕ ਹੈ।
ਮੈਂ ਤੇਰੇ ਨਾਲ ਫੜ ਕੇ ਨਾ ਤੇ ਉੱਥੇ ਕਰਵਾ ਦਿੰਨੀ ਆ ਬਾਥਰੂਮ ਲਾਗੇ।
ਠੀਕ ਹੈ।
ਤੇ ਤੂੰ ਉਹਨੂੰ ਨਵ੍ਹਾਲ ਲਾ ਤੇ ਮੈਂ ਓਨੇ ਚਿਰ ਭਾਂਡੇ ਭੂੰਡੇ ਮਾਂਜ ਦਾਂ। ਠੀਕ ਆ?
ਠੀਕ ਹੈ।
ਚੱਲ ਚੱਲ ਜਾ ਤੂੰ ਬਾਹਰ, ਬੜੀ ਗਰਮੀ ਆ ਮੇਰਾ ਪੁੱਤ। ਵੇਖ ਲਾ, ਐਵੇਂ ਆਂਹਦੇ ਕਿ ਜਨਾਨੀ ਘਰ 'ਚ ਹੋਣੀ ਬੜੀ ਜ਼ਰੂਰੀ ਆ। ਇੱਕ ਦਿਨ ਹੀ ਨਾ ਬੰਦਾ ਘਰ 'ਚ ਤੇ ਕਿੱਦਾਂ ਰਾਣ ਪੈ ਜਾਂਦੀ। ਤੇ ਧੰਨ ਇਹ ਆ ਵਿਚਾਰੇ ਜਿਹੜੇ, ਜੇ ਆ ਗਈ ਤਾਂ ਵੀ ਠੀਕ ਆ, ਜੇ ਨਾ ਆਈ ਤਾਂ ਵੀ ਠੀਕ ਆ। ਵੇਖ ਲਾ ਕੁਛ ਕਿਹਾ ਵਾ? ਜੇ ਚੰਗੇ ਭਲੇ ਹੁੰਦੇ ਤਾਂ ਅੱਠੀਂ ਦਸੀਂ ਦਿਨ ਏਦਾਂ ਕੋਈ ਕੰਮ ਵਾਲੀ ਆਵੇ ਤੇ ਸਿਰ ਦੇ ਵਾਲਾਂ ਨੂੰ ਪੈ ਜਾਂਦੇ ਆ। ਪਰ ਉਹਨੇ ਵਿਚਾਰੇ ਨੇ ਮੈਨੂੰ ਕੀ ਕਹਿਣਾ ਵਾ, ਉਹ ਤੇ ਆਪ ਰੱਬ ਦਾ ਮਾਰਿਆ ਵਾ। ਚੱਲ, ਉੱਦਾਂ ਚਾਚੀ ਵੀ ਆ, ਭਾਂਡੇ ਭੂੰਡੇ ਕਿੰਨੇ ਆ, ਚੱਲ ਤੁਸੀਂ ਧੋ ਕੇ ਜਾਂਦੇ। ਉਹ ਵਿਚਾਰਾ ਨਿਆਣਾ ਕਿੱਥੇ ਧੋਵੇ? ਪਰ ਇਹ ਆ ਨਾ ਕਿ ਚਾਚੀ ਕੱਲ੍ਹ ਦਾ ਦਾਲ ਸਬਜ਼ੀ ਬਣਾ ਗਈ ਆ, ਤੇ ਇਸ ਕਰਕੇ ਭਾਂਡੇ ਉੱਥੇ ਹੀ ਪਏ ਆ। ਚੱਲ ਕੋਈ ਨਹੀਂ, ਇੱਕ ਵਾਰੀ ਸਾਰੀ ਰਸੋਈ ਸਾਫ਼ ਕਰ ਦਿੰਨੀ ਆ, ਨਾਲੇ ਬੁਹਾਰੀ ਬੁਹਰੀ ਫੇਰ ਦਿੰਨੀ ਆ। ਟਾਈਮ ਬੜਾ ਹੋ ਜਾਣਾ ਵਾ। ਜੇ ਮੈਂ ਘਰ ਗਈ ਨਾ ਲੇਟ ਤੇ ਦੀਦੀ ਨੇ ਵੀ ਗੁੱਸੇ ਹੋਣ ਲੱਗ ਪੈਣਾ ਵਾ। ਚੱਲ ਕੋਈ ਨਹੀਂ, ਇੰਨਾ ਕੁ ਕਰ ਜਾਂਦੀ ਆ, ਬਾਕੀ ਫਿਰ ਕੱਪੜੇ ਕੁੱਪੜੇ ਜਿਹੜੇ ਆ ਨਾ, ਉਹ ਸਵੇਰੇ ਧੋ ਦੂੰਗੀ। ਆਹੀ ਭਾਂਡੇ ਭੂੰਡੇ ਮਾਂਜ ਜਾਂਦੀ ਆ।
ਵੇਖਾਂ ਕਜੱਜੀ ਜੀ ਦੇ ਕੰਮ, ਬੰਦਾ ਪੁੱਛੇ ਰੋਟੀਆਂ ਲਾਹੀਆਂ ਵਾ ਤੇ ਤਵਾ ਤੇ ਚੁੱਕ ਦਿਆ ਕਰ ਗੈਸ ਤੋਂ। ਉਹੋ ਹੀ ਗੱਲ, ਤਵਾ ਵੀ ਨਹੀਂ ਚੁੱਕ ਕੇ ਜਾਂਦੀ, ਫਿਰ ਕਹਿਣਾ ਇਹਨੇ ਕਲੇਸ਼ ਪਿਆ ਰਹਿੰਦਾ ਆ। ਵੇਖਾਂ ਗੋਡੇ ਗੋਡੇ ਕੀੜੀਆਂ ਈ ਓ ਸਲੈਬ ਤੇ, ਕਿਤੇ ਇਹ ਨਹੀਂ ਕਹਿੰਦੀ ਵੀ ਘਿਓ ਵਾਲਾ ਡੱਬਾ ਹੀ ਸਾਂਭ ਕੇ ਰੱਖ ਲਾਂ ਹਾਂ। ਨਾ, ਇੰਨੀ ਅਕਲ ਹੋਏ ਤੇ ਫਿਰ ਘਾਟੇ ਕਾਹਦੇ ਇਹਨੂੰ। ਜੇ ਮੈਂ ਕਵਾਂ ਤੇ ਫਿਰ ਅੱਗੋਂ ਮੂੰਹ ਬਣਾਉਂਦੀ ਆ। ਮੈਨੂੰ ਤੇ ਔਂਤਰੀ ਭੁੱਖ ਲੱਗ ਵੀ ਗਈ ਆ, ਅਜੇ 12 ਹੀ ਵੱਜੇ ਈ ਓ। ਏਦਾਂ ਕਰਨੀ ਆ, ਸਬਜ਼ੀ ਤੇ ਬਣੀ ਦੀ ਆ, ਚਾਰ ਕੁ ਫੁਲਕੇ ਲਾਹ ਕੇ ਨਾ ਤੇ ਮੈਂ ਤੇ ਖਾਵਾਂ, ਆਪੇ ਆਣ ਕੇ ਦੁਪਹਿਰਾਂ ਦੀਆਂ ਬਣਾਉਂਦੀ ਰਹੂਗੀ। ਮੈਂ ਆਪਣੇ ਜੋਗਾ ਤੇ ਕਰਾਂ ਪਹਿਲਾਂ।
ਚੱਲ, ਆ ਵੀ ਚੰਗਾ ਈ ਓ, ਆਟਾ ਵੀ ਹੈਗਾ ਈ ਓ ਪਿਆ ਦਾ। ਨਹੀਂ ਤੇ ਇਦਾਂ ਕਰਾਂ, ਮੈਗੀ ਦਾ ਪੈਕਟ ਇੱਕ ਪਿਆ ਹੋਣਾ ਵਾ, ਉਹ ਬਣਾ ਲੈਣੀ ਆ ਨਾਲ ਨਹੀਂ ਤੇ।
ਪੂਜਾ।
ਹਾਂਜੀ।
ਉਹ ਪੰਮ ਕਿੱਥੇ ਆ? ਅੱਜ ਤੂੰ ਵੜੀ ਆ ਕਿਚਨ 'ਚ, ਉਹ ਕਿੱਥੇ ਗਈ ਆ?
ਲੈ ਦੱਸ, ਕਿਉਂ, ਮੈਂ ਕੀ ਗੱਲ ਕਿਚਨ 'ਚ ਅੱਗੇ ਵੜਦੀ ਨਹੀਂ ਆ?
ਉਹ ਵੜਦੀ ਤੇ ਹੈਗੀ ਆ, ਪਰ ਤੈਨੂੰ ਪਤਾ ਹੀ ਕੰਮ ਤੇ ਸਾਰਾ ਉਹ ਕਰਦੀ ਆ ਵਿਚਾਰੀ। ਅੱਜ ਤੈਨੂੰ ਵੇਖਿਆ ਨਾ ਬੜੇ ਚਿਰ ਬਾਅਦ ਮੈਂ।
ਮੈਨੂੰ ਤੁਸੀਂ ਚਿਰ ਬਾਅਦ ਹੀ ਵੇਖਣਾ ਹੁੰਦਾ ਵਾ। ਮੈਂ ਕੰਮ ਕਰਦੀ ਤੇ ਦਿਖਦੀ ਨਹੀਂ ਆ ਕਿਸੇ ਨੂੰ ਵੀ। ਉਹ ਸਾਰੇ ਕੰਮ ਕਰਦੀ ਲੱਭਦੀ ਆ ਨਾ ਤੁਹਾਨੂੰ।
ਉਹ ਭਰਾ, ਮੈਂ ਤੇ ਗੱਲ ਹੀ ਕੀਤੀ।
ਉਹ ਘਰ ਨਹੀਂ ਹੈਗੀ ਇੱਥੇ, ਠੀਕ ਆ? ਨਾ ਹੀ ਬਾਰ-ਬਾਰ ਉਹਦੇ ਵੱਲੋਂ ਪੁੱਛੋ, ਅਗਲੀ ਸੈਰ ਸਪਾਟੇ ਤੇ ਗਈ ਆ।
ਸੈਰ ਸਪਾਟੇ ਤੇ?
ਹਾਂਜੀ, ਸੈਰ ਕਰਨ ਗਈ ਆ ਉਹ, ਘੁੰਮਣ ਫਿਰਨ ਨਿਕਲੀ ਆ।
ਕਿੱਥੇ ਸੈਰ ਘੁੰਮਣ ਗਈ ਆ ਉਹ?
ਜੇ ਮੈਂ ਹੁਣ ਤੁਹਾਨੂੰ ਦੱਸਿਆ ਨਾ, ਤੇ ਫਿਰ ਤੁਸੀਂ ਵੀ ਅੱਗੋਂ ਉੱਡ ਉੱਡ ਕੇ ਪੈਣਾ ਵਾ, ਠੀਕ ਆ? ਤੇ ਮੇਰੀ ਗੱਲ ਸੁਣ ਲਓ।
ਹਾਂ।
ਦੱਸ ਮੈਂ ਤੁਹਾਨੂੰ ਦਿੰਨੀ ਉਹ ਕਿੱਥੇ ਗਈ ਆ, ਪਰ ਇਹ ਆ ਵੀ ਉਹਨੂੰ ਆਉਂਦੀ ਨੂੰ ਪੁੱਛਣ ਨਾ ਡਹਿ ਪਿਓ, ਠੀਕ ਆ?
ਦੱਸ ਦੱਸ, ਹੁਣ ਸਿੱਧੀ ਸੱਚ ਸੱਚ ਦੱਸ, ਗੱਲ ਹੈ ਕੀ ਆ? ਇਹ ਬੁਝਾਰਤਾਂ ਕਿਉਂ ਪਾਈ ਜਾਂਦੀ ਆ?
ਬੁਝਾਰਤਾਂ ਮੈਂ ਕਾਹਦੀਆਂ ਪਾਉਣੀਆਂ ਵਾ?
ਹਾਂ।
ਉਹ ਕੰਮ ਲੱਗੀ ਏ ਕਿਸੇ ਦੇ ਘਰ, ਠੀਕ ਆ? ਉਹਨਾਂ ਦੇ ਘਰ ਸਫਾਈਆਂ ਸਫੂਈਆਂ ਕਰਦੀ ਆ ਤੇ ਨਾਲ ਭਾਂਡੇ ਮਾਂਜਦੀ ਆ ਤੇ ਰੋਟੀ ਬਣਾਉਂਦੀ ਓ।
ਤੇਰਾ ਦਿਮਾਗ ਠੀਕ ਆ? ਉਹ ਮੇਰੀ ਗੱਲ ਸੁਣ, ਲੋਕਾਂ ਮਖੌਲ ਕਰਨੇ ਸਾਰਿਆਂ, ਉਹਨਾਂ ਕਹਿਣਾ ਵੀ ਕੀ ਗੱਲ, ਇਹਨਾਂ ਕੋਲ ਆਪਣੇ ਕੋਈ ਖਰਚਾ ਚੁੱਕਿਆ ਜਾਂਦਾ ਇਹਨਾਂ ਕੋਲ।
ਲੈ ਦੱਸ, ਇਹ ਚ ਕਿਹੜੀ ਗੱਲ ਵਾ? ਮਿਹਨਤ ਕਰਨ ਡਈ ਆ ਆਪਣੀ, ਨਾਲੇ ਲੋਕਾਂ ਦਾ ਇੱਥੇ ਮੈਟਰ ਕਿੱਥੋਂ ਆ ਗਏ ਵਿੱਚ, ਹੈਂ? ਆਪਣੀ ਗੱਲ ਆ, ਅਸੀਂ ਜਿੱਦਾਂ ਮਰਜ਼ੀ ਕਰੀਏ, ਘਰ ਦੀ ਗੱਲਬਾਤ ਆ ਸਾਡੀ, ਅਗਲੇ ਜਿੱਦਾਂ ਮਰਜ਼ੀ ਕੰਮ ਕਰੇ। ਨਾਲੇ ਮੇਰੀ ਗੱਲ ਸੁਣੋ, ਨਿੱਕੇ ਨਿੱਕੇ ਖਰਚੇ ਹੁੰਦੇ ਆ ਨਾ, ਤੇ ਸਾਡੇ ਕੋਲ ਪੈਸੇ ਮੰਗਦੀ ਆ, ਆ ਦਿਓ ਮੈਨੂੰ ਪੈਸੇ, ਮੈਂ ਆਹ ਚੀਜ਼ ਲਿਆਉਣੀ ਆ, ਆ ਦਿਓ ਨਿਆਣਿਆਂ ਦੀਆਂ ਕਿਤਾਬਾਂ ਲਿਆਉਣੀਆਂ ਵਾ, ਆ ਦਿਓ ਫੇਰ ਪੈਸੇ, ਨਿਆਣਿਆਂ ਦੇ ਫੰਕਸ਼ਨ ਆ ਗਿਆ ਸਕੂਲੇ। ਅਸੀਂ ਤੇ ਆਹੋ ਕੰਜਰਖਾਨਾ ਹੀ ਕਰਦੇ ਰਵਾਂਗੇ ਇਹਦਾ। ਚੰਗਾ ਸਗੋਂ, ਨਾਲੇ ਉਹਨੇ ਨਾ ਆਪਣਾ ਖਰਚਾ ਆਪ ਚੁੱਕਿਆ ਦਾ ਵਾ, ਆਪਣੀਆਂ ਕੁੜੀਆਂ ਦਾ ਤੇ ਮਾੜਾ ਮੋਟਾ ਕਰ ਹੀ ਲੈਂਦੀ ਆ ਨਾ, ਜਿਹੜਾ ਰੋਜ਼ ਦਾ ਹੱਥ ਅੱਡਦੀ ਹੁੰਦੀ ਸੀ, ਉਹ ਤੇ ਰੁਕੀ ਆ ਨਾ। ਉਹਨੂੰ ਕਿੰਨੇ ਦਿਨ ਹੋ ਗਏ ਲੱਗੀ ਨੂੰ। ਨਾਲੇ ਹੁਣ ਮੇਰੀ ਗੱਲ ਸੁਣੋ, ਉਹਨੂੰ ਨਹੀਂ ਪਤਾ ਹੈਗਾ ਵੀ ਤੁਹਾਨੂੰ ਦੱਸੇ ਦਾ ਆ ਕਿ ਨਹੀਂ, ਉਹ ਤੁਹਾਡੇ ਤੋਂ ਪਰਦੇ ਨਾਲ ਜਾਂਦੀ ਕੰਮ ਕਰਨ, ਤੇ ਉਹਨੇ ਮੈਨੂੰ ਬੜੇ ਪੱਕਿਆਂ ਕੀਤਾ ਸੀ ਤੇ ਦੀਦੀ ਭਾਜੀ ਨੂੰ ਨਾ ਪਤਾ ਲੱਗੇ।
ਚੱਲ ਫਿਰ ਠੀਕ ਆ, ਫਿਰ ਪਰਦਾ ਰੱਖੀਂ ਫਿਰ ਚੁੱਪ ਕਰਕੇ।
ਆਹੋ।
ਆਹੋ।
ਮੈਂ ਤਾਂ ਪਰਦਾ ਰੱਖ ਲੈਣਾ ਆ, ਪਰ ਤੁਸੀਂ ਆ ਜਿਹੜੇ ਮੂੰਹੋਂ ਗੱਲ ਤੁਹਾਡੇ ਨਿਕਲ ਜਾਂਦੀ ਹੁੰਦੀ ਆ, ਮੈਂ ਨਹੀਂ ਕਰਦੀ ਹੁੰਦੀ, ਠੀਕ ਆ? ਉਹਦੇ ਨਾਲ ਗੱਲ ਨਾ ਕਿਤੇ ਭੁੱਲ ਭੁਲੇਖੇ ਕਰ ਛੱਡਿਓ, ਫੇਰ ਉਹਨੇ ਕਹਿਣਾ ਦੀਦੀ ਨੇ ਦੱਸਤਾ ਆ, ਤੇ ਜੇ ਉਹਦੇ ਸਾਹਮਣੇ ਉਹਨੂੰ ਪਤਾ ਲੱਗ ਗਿਆ ਨਾ, ਤੇ ਉਹਨੇ ਕੰਮ ਛੱਡ ਦੇਣਾ ਈ ਓ। ਮੁੜ ਕੇ ਨਾ ਫੇਰ ਸਾਰਾ ਬੋਝ ਸਾਡੇ ਤੇ ਪੈ ਜਾਣਾ ਵਾ।
ਗਰਮੀ ਬੜੀ ਆ। ਮਾਊ, ਮੇਰੀ ਏਦਾਂ ਗੱਲ ਸੁਣ, ਗਰਮੀ ਬੜੀ, ਮੈਂ ਅੰਦਰ ਦਾ ਕੰਮ ਸਾਰਾ ਨਿਬੇੜ ਲਿਆ ਵਾ, ਤੇ ਤੈਨੂੰ ਮੈਂ ਉੱਥੇ ਮੰਜੇ ਤੇ ਲੰਮੇ ਪਾ ਦਾਂ, ਹੈਪੀ ਤੈਨੂੰ ਨਵ੍ਹਾਲ ਦੇ। ਹਨਾ, ਪਤਾ ਗਰਮੀ ਬੜੀ ਆ, ਤੇ ਉੱਥੇ ਸਾਈਕਲ ਲੈ ਜਾਂਦੇ ਆ। ਤੈਨੂੰ ਮੈਂ ਕਿਹਾ ਇਹਨੂੰ ਦੱਸਿਆ ਕਰ ਕਿੱਦਾਂ ਚਲਾਉਣਾ, ਮੇਰੇ ਕੋਲ ਤੇ ਚੱਲਦਾ ਹੀ ਨਹੀਂ ਆ, ਫੜ ਚਲਾ ਇਹਨੂੰ। ਚਲ।
ਇੱਥੇ ਨਵਾਲਦਾ ਹੁੰਦਾ ਵਾ?
ਹਾਂਜੀ।
ਚੱਲ ਕੋਈ ਗੱਲ ਨਹੀਂ, ਲਿਆ ਫਿਰ ਮੈਂ ਤੈਨੂੰ ਉੱਥੇ ਲੰਮੇ ਪਾ ਦਿੰਨੀ ਆ। ਹੈਪੀ, ਹੈਪੀ ਬਾਊ ਉਰੇ ਆ। ਉਹਨੇ ਤਾਂ ਆਪੇ ਨਵਾਲ ਲੈਣਾ ਹਨਾ। ਗਰਮੀ ਬੜੀ, ਬੰਦਾ ਆਪ ਤੁਰੇ ਫਿਰੇ ਤਾਂ ਬੰਦਾ ਦੋ ਵਾਰੀ ਨਹਾ ਲੈਂਦਾ। ਹੈਪੀ ਉਰੇ ਆ ਬੋ। ਮੇਰੀ ਗੱਲ ਸੁਣ, ਅੰਦਰ ਤਾਂ ਸਾਰਾ ਕੰਮ ਨਿਬੜ ਗਿਆ ਵਾ ਤੇ ਮੈਂ ਬਾਹਰ ਹੀ ਕੂੜਾ ਵੀ ਕਰਤਾ ਵਾ, ਤੇ ਮੈਂ ਨਾ ਇਹਨੂੰ ਵੀਰ ਨੂੰ ਇੱਥੇ ਲੰਮੇ ਪਾ ਦੇਣ ਲੱਗੀ, ਤੂੰ ਨਵਾਲ ਲਾ।
ਠੀਕ ਆ।
ਤੇ ਨਵਾਲ ਕੇ ਨਾ ਫਿਰ ਮੈਂ ਤੇਰੇ ਨਾਲ ਨੂੰ ਸਾਈਕਲ ਤੇ ਬਹਾਲ ਕੇ ਨਾ ਤੇ ਕੱਪੜੇ ਮਸ਼ੀਨ 'ਚ ਸੁੱਟਦਾ, ਕੱਪੜੇ ਫਿਰ ਮੈਂ ਬਾਅਦ 'ਚ ਧੋ ਜਾਊਂਗੀ।
ਠੀਕ ਆ।
ਠੀਕ ਆ?
ਠੀਕ ਆ।
ਚਲੋ ਆ ਮੇਰਾ ਬਾਊ ਉਧਰੋਂ ਦੀ। ਉਹ ਤੇ ਮੰਜੀ ਲਾਗੇ ਜਾ, ਤੂੰ ਮੱਗ ਮੁੱਗ ਫੜ ਤੇ ਮੈਂ ਇਹਨੂੰ ਉੱਥੇ ਲੰਮੇ ਪਾ ਦਾਂ। ਚੱਲ ਇੱਥੇ ਲੈ ਆ ਬਾਲਟੀ ਬੂਲਟੀ, ਸਾਰਾ ਪਾਣੀ। ਮੈਂ ਲਾਹ ਦਾਂ ਟੀ-ਸ਼ਰਟ ਕਿ ਲਾਹ ਲੇਗਾ? ਲਾਹ ਲੇਗਾ? ਚੱਲ ਕੋਈ ਗੱਲ ਨਹੀਂ, ਹੈਪੀ ਲਾਹ ਲਈਂ ਇਹਦੀ ਟੀ-ਸ਼ਰਟ ਬਹੁਤ ਚੰਗਾ। ਆਹੋ, ਜਿਹੜੀ ਬਾਲਟੀ ਲੈਣੀ ਲੈ ਲਾ ਤੇ ਨਵਾਲ ਲਾ, ਫਿਰ ਮੈਨੂੰ ਆਵਾਜ਼ ਦੇ ਦੀਂ। ਹਾਂ, ਆਹੋ। ਚਲ ਮੈਂ ਸਾਈਕਲ ਤੇਰਾ ਹੁਣ ਚਿਰ ਉਧਰ ਕਰਦਾ ਬਹੂ। ਚੱਲ ਠੀਕ।
ਆਹ ਵੇਖ ਲਾ, ਆਹ ਪੱਠੇ ਦੱਥਿਆਂ ਦਾ ਮੇਥੋਂ ਹੁੰਦਾ ਵਾ? ਛੁੱਟੀਆਂ ਪੈਣ ਦੀ ਦੇਰ ਈ ਓ ਤੇ ਕੁੜੀ ਨੂੰ ਲੈ ਕੇ ਤੇ ਤੁਰ ਪਈ ਆ ਪੇਕੇ। ਉਹ ਜਿਹਾ ਉਹ ਝੁੱਡੂ ਜਿਹਾ ਵੀ ਤੂੰ ਛੱਡ ਕੇ ਆ ਜਾ, ਨਾਲ ਹੀ ਬਹਿ ਗਿਆ ਉੱਥੇ ਜਾ ਕੇ। ਹੁਣ ਪਤਾ ਨਹੀਂ ਕਦੋਂ ਆਉਂਦਾ ਕਮਦਾ ਨਹੀਂ, ਬੇਫਿਕਰੇ ਜਿਹੇ ਹੋ ਕੇ ਚੱਲ ਜਾਂਦੇ ਆ। ਆਹ ਮਾਲ ਡੰਗਰ ਨੂੰ ਦੱਸ ਇਹਨਾਂ ਨੂੰ ਕੌਣ ਸਾਂਭੇ? ਗਰਮੀ ਕਹਿਰਾਂ ਦੀ, ਇਹਨਾਂ ਦੇ ਪਿੰਡੇ ਪਾਣੀ ਪਾ, ਇਹਨਾਂ ਨੂੰ ਕੋਹ ਕਰ, ਉਹ ਕਰ, ਜੇ ਕਰ। ਲੈ, ਗੰਢਾਂ ਹੀ ਬੜੀਆਂ ਘੋਟ ਕੇ ਦਿੱਤੀਆਂ। ਮੈਂ ਤਾਂ ਆਖਿਆ ਵੀ ਚੱਲ ਇਹਨਾਂ ਨੂੰ ਨਾ ਖੋਲ ਦਿੰਨੀ ਪੰਡ ਨੂੰ ਜਰਾ ਕੁ, ਤੇ ਮਾੜੀ ਮੋਟੀ ਹਵਾ ਫਿਰਦੀ ਰਹੂਗੀ, ਬੁੱਸਦੇ ਨਹੀਂ ਪੱਠੇ, ਖੱਟੇ ਨਹੀਂ ਹੁੰਦੇ। ਬੜੀ ਬੇਫਿਕਰੀ ਜਨਾਨੀ ਆ, ਹੁਣ ਨਹੀਂ ਮੁੜਦੀ ਚਾਰ ਦਿਨ। ਚੱਲ ਇੰਨੇ ਕੁ ਇਹਨੂੰ ਵੀ ਲਾ ਦਿੰਨੀ ਮਾੜੀ ਮੋਟੀ, ਇਹ ਵੀ ਉਹਦੀ ਗਿੱਝੀ ਆ, ਉਹਨੂੰ ਨਹੀਂ ਮਾਰਦੀ ਤੇ ਮੈਨੂੰ ਤੇ ਇਹ ਵੀ ਸਿਰ ਝੂਰਦੀ ਆ।
ਚਾਚੀ ਜੀ, ਚਾਚੀ।
ਆਵਾਜ਼ ਮਾਰੀ ਕਿਸੇ ਨੇ? ਹਾਂ ਪੰਮ, ਆ ਜਾ। ਕਿੱਧਰ ਆਈ ਪੁੱਤ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ। ਨਹੀਂ ਆ ਡੰਗਰਾਂ ਨੂੰ ਮਾੜੇ ਜਿਹੇ ਪੱਠੇ ਲਾਉਣ ਡਈ ਹਾਂ, ਵੇਖਣ ਡਈ ਹਾਂ ਤੇ ਉਹ
ਚਾਚੀ ਜੀ, ਬੜੀ ਸ਼ਾਂਤੀ ਹੋਈ ਆ, ਕਿੱਥੇ ਗਏ ਆ?
ਨਹੀਂ, ਉਹਨੂੰ ਕੁੜੀ ਨੂੰ ਛੁੱਟੀਆਂ ਪੈ ਗਈਆਂ ਤੇ ਉਹ ਲੈ ਕੇ ਵਾਂਢੇ ਤੁਰ ਪਈ ਆ।
ਚਲ ਉਹ ਵੀ ਆਨੇ ਬਹਾਨੇ ਹੀ ਆ, ਤੁਹਾਨੂੰ ਪਤਾ ਨਿਆਣਿਆਂ ਨੂੰ ਛੁੱਟੀਆਂ ਪੈਂਦੀਆਂ ਤੇ ਫੇਰ ਹੀ ਮਾਂ ਨੂੰ ਛੁੱਟੀਆਂ ਪੈਂਦੀਆਂ ਜੇ।
ਪਰ ਪੰਮ ਗਰਮੀ ਬੜੀ ਆਈ ਤੇ ਛੁੱਟੀਆਂ ਪਈਆਂ ਸੀ ਤੇ ਚੱਲ ਚਾਰ ਦਿਨ ਠਹਿਰ ਕੇ ਚੱਲ ਜਾਂਦੀ, ਮੀਂਹ ਮਾਂਹ ਪੈ ਜਾਂਦਾ ਤੇ।
ਤੇ ਭਾਜੀ ਆਪ ਕਿੱਥੇ ਆ?
ਉਹ ਵੀ ਛੱਡਣ ਗਿਆ ਝੁੱਡੂ ਮੋਟਰਸਾਈਕਲ ਤੇ ਨਾਲ।
ਲੈ, ਅੱਛਾ, ਉਹ ਵੀ ਨਾਲ ਹੀ ਗਏ ਆ।
ਆਹੋ।
ਬੱਸੇ ਕਰਨ ਵੀ ਕੀ ਚਾਚੀ, ਸਾਰਾ ਦਿਨ ਤੇ ਬੱਸੇ ਲੰਘ ਜਾਂਦਾ। ਚੱਲ ਇਹ ਆ ਕਿ ਛੱਡ ਆਉਣਗੇ, ਨਾਲੇ ਉਹ ਵੀ ਸਹੁਰਿਆਂ ਦੇ ਘੁੰਮ ਫਿਰ ਆਉਣਗੇ।
ਤੇ ਮੈਂ ਤਾਂ ਨਾ ਤੁਹਾਡੇ ਵੱਲ ਆਈ ਸੀ ਚਾਚੀ।
ਹਾਂ।
ਮੈਨੂੰ ਤਾਂ ਨਾ ਬੜੀ ਸ਼ਰਮ ਆਉਣ ਡਈ ਤੁਹਾਡੇ ਘਰ ਆਉਣ ਲੱਗਿਆਂ।
ਹਾਏ, ਕਾਹਦੀ ਸ਼ਰਮ ਆਉਣ ਡਈ, ਕੀ ਹੋ ਗਿਆ?
ਆਉਣੀ ਸੀ ਚਾਚੀ, ਕੱਲ ਕਿੰਨੀਆਂ ਗੱਲਾਂ ਹੋਈਆਂ ਵਾ, ਕਿੰਨਾ ਕੁਛ ਕੀਤਾ ਵਾ ਨਾ, ਕਿੰਨੀਆਂ ਸਾਰੀਆਂ ਗੱਲਾਂ ਕੀਤੀਆਂ ਵਾ। ਤੇ ਮੈਨੂੰ ਬੜਾ ਹੀ ਆਪਣੇ ਆਪ ਚ ਕਿ ਦੀਦੀ ਨੇ ਨੀ ਕੋਈ ਵੀ ਗੱਲ ਕੀਤੀ ਹੋਣੀ, ਤੁਸੀਂ ਸੱਚੀ ਮੁੱਚੀ ਆਣ ਕੇ ਕਵਲ ਨੂੰ ਦੱਸਿਆ ਹੋਣਾ ਤਾਂ ਉਹਨੇ ਫੇਰ ਹੀ ਗਾੜੀ ਗੱਲ ਕੀਤੀ ਆ।
ਨਹੀਂ ਨਹੀਂ,
ਪਰ ਮੈਨੂੰ ਤਾਂ ਨਾ ਇੰਨੀ ਸ਼ਰਮ ਆਉਂਦੀ ਕਿ ਮੇਰਾ ਤੁਹਾਡੇ ਵੱਲ ਅੱਖ ਕਰਨ ਨੂੰ ਜੀ ਨਹੀਂ ਕਰਨ ਡਿਆ। ਸਾਰੀਆਂ ਗੱਲਾਂ ਵੇਲੋ ਦੀਦੀ ਨੇ ਕੀਤੀਆਂ, ਤੁਹਾਨੂੰ ਉੱਥੇ ਵੀ ਝੂਠੇ ਪਾਤਾ ਨਾ।
ਚੱਲ ਕੋਈ ਗੱਲ ਨਹੀਂ, ਮੈਂ ਤੇ ਬੋਲੀ ਨਹੀਂ, ਮੈਂ ਕਿਹਾ ਚੱਲ ਕੀ ਬੋਲਣਾ ਹੁੰਦਾ, ਤੈਨੂੰ ਪਤਾ ਸੱਚੇ ਬੰਦੇ ਨੂੰ ਗੱਲ ਨਹੀਂ ਆਉਂਦੀ, ਝੂਠਾ ਸਗੋਂ ਸਿਰ ਤੇ ਚੜ੍ਹਦਾ ਜਾਂਦਾ। ਮੈਂ ਬੋਲਦੀ ਰਹਿਣ ਦੇ, ਬੋਲਦੀ ਤੇ ਕੋਈ ਗੱਲ ਨਹੀਂ।
ਨਹੀਂ, ਉਹ ਤੇ ਚਲੋ ਹੈ ਵਾ ਗੱਲ ਨੂੰ, ਪਰ ਕੋਈ ਵੀ ਗੱਲ ਆ ਚਾਚੀ ਜੀ, ਘਰ ਦਾ ਜੀ ਗੱਲ ਕਰਦਾ ਤੇ ਫੇਰ ਹੀ ਬਾਹਰ ਗੱਲ ਜਾਂਦੀ ਆ।
ਫੇਰ ਹੀ ਬਾਹਰ ਜਾਂਦੀ।
ਆਹੋ, ਤੇ ਵੇਖ ਲਓ, ਮੈਨੂੰ ਪਤਾ ਕੀ ਆਂਦੇ? ਮੈਨੂੰ ਆਂਦੇ ਤੇਰੇ ਮੂੰਹ ਤੇ ਤੇਰੀ ਆ ਤੇ ਮੇਰੇ ਮੂੰਹ ਤੇ ਮੇਰੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਮੈਂ ਕਿਹਾ ਜੋ ਮੇਰੇ ਮੂੰਹ ਤੇ ਮੇਰੀ ਹੋਵੇ ਤੇ ਮੈਨੂੰ ਤੇ ਉਹ ਘਰੋਂ ਪਹਿਲਾਂ ਕਢਾਵੇ ਨਾਲ।
ਨਾ, ਮੈਂ ਤਾਂ ਉਹਨੂੰ ਵੀ ਸ਼ੈਤਾਨ ਨੂੰ ਸਮਝਾਉਂਦੀ, ਤੈਨੂੰ ਵੀ ਤੇਰੇ ਥਾਂ ਚਲੋ ਕਰ ਕਰ ਕਰਾ ਕੇ ਸਮਝਾਉਂਦੀ, ਉਹਨੂੰ ਵੀ ਸਮਝਾਉਂਦੀ ਵੀ ਚੱਲ ਟਾਈਮ ਇਹਨਾਂ ਦਾ ਨਿਕਲ ਜੇ, ਹਨਾ।
ਹਾਂਜੀ, ਹਾਂਜੀ।
ਮੈਂ ਵੀ ਨੋਹਾਂ ਧੀਆਂ ਵਾਲੀਆਂ, ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਮੈਂ ਗੱਲਾਂ ਕਰਦੀ, ਚੰਗੀ ਥੋੜੀ ਲੱਗਦੀ ਕਿਸੇ ਦੇ ਲੜਾਈ ਪਾਉਂਦੀ, ਹਨਾ।
ਇਹੀ ਗੱਲ, ਸਿਆਣੇ ਬੰਦੇ ਦਾ ਚਾਚੀ ਜੀ ਇਹੀ ਤੇ ਹੁੰਦਾ ਵਾ ਕਿ ਸਿਆਣਾ ਦੋਵੇਂ ਘਰ ਜੋੜ ਕੇ ਰੱਖਦਾ ਵਾ ਤੇ ਫੇਰ ਹੀ ਗੱਲ ਬਣਦੀ ਆ।
ਹਾਂ।
ਚਲੋ ਵੇਖ ਲਓ ਭਾਜੀ ਵੀ ਨਾ, ਤੇ ਮੈਨੂੰ ਲੱਗਦਾ ਚਾਚੀ ਭਾਜੀ ਨੇ ਵੀ ਕੁੱਖ ਨਹੀਂ ਕਿਹਾ ਦੀਦੀ ਨੂੰ ਕਿ ਜਾਂ ਤੂੰ ਮਾੜੀ ਗੱਲ ਜਾਂ ਤੂੰ ਚੰਗੀ ਕਿਉਂ ਕਰਦੀ ਆ। ਫੇਰ ਵੀ ਬੰਦਾ ਵਰਜੇ ਤੇ ਫੇਰ ਹੀ ਜਨਾਨੀ ਚੁੱਪ ਕਰਦੀ।
ਨਹੀਂ, ਉਹ ਤੇ ਪਤਾ ਨਹੀਂ ਕਿਉਂ ਡਰਦਾ ਵਾ, ਐਡਾ ਭਲਾ ਮਾਨਸ ਬੰਦਾ ਡਰੀ ਜਾਂਦਾ, ਉਹਦੇ ਕੋਲ ਡਰੀ ਜਾਂਦਾ, ਜਿੱਦਾਂ ਕਹਿੰਦੀ ਕਰੀ ਜਾਂਦਾ ਵਾ।
ਉਹ ਹੈ ਤੇ ਸਹੀ ਹੈ।
ਦਬਕਾ ਹੀ ਹੈ ਨਹੀਂ ਉਹਦਾ, ਵੇਖਿਆ ਨਹੀਂ ਕਿਤੇ ਦਬਕਾ ਬੰਦਾ ਮਾਰਦਾ ਤੇ ਬੁੱਢੀ ਦੀ ਜਾਨ ਕੱਢ ਲੈਂਦਾ।
ਇਹ ਤੇ ਘਰ ਘਰ ਦੀ ਕਹਾਣੀ ਆ, ਤੁਹਾਨੂੰ ਪਤਾ ਜੇ ਮਾੜੀ ਜਿਹੀ ਕੋਈ ਗੱਲ ਕਰੂਗਾ ਨਾ ਤਾਂ ਉਸੇ ਵੇਲੇ ਘਰ ਕਾਲਾ ਪੈ ਜਾਣੀ ਆ। ਤੇ ਜੇ ਕਾਲਾ ਪੈ ਗਈ ਨਾ ਤੇ ਤੁਹਾਨੂੰ ਨਹੀਂ ਪਤਾ, ਤੁਸੀਂ ਕਹਿਣਾ ਪੰਮ ਕਿੱਦਾਂ ਦੀਆਂ ਗੱਲਾਂ ਕਰਦੇ ਆ, ਉਹ ਤੇ ਮਰਨ ਮਰਾਉਣ ਤੱਕ ਆ ਜਾਂਦੇ ਆ। ਮੈਂ ਦਵਾਈ ਖਾ ਲੈਣ ਲੱਗੀ ਆ, ਮੈਂ ਬੱਤੀ ਨਾ ਲੱਗ ਜਾਣੀ, ਮੈਂ ਆਹ ਕਰਨਾ, ਮੈਂ ਉਹ ਕਰਨਾ ਵਾ। ਇਹ ਕੋਈ ਚੁਗਲੀ ਨਹੀਂ ਹੈ ਚਾਚੀ, ਮੈਂ ਤੁਹਾਨੂੰ ਇੱਕ ਨਾਰਮਲ ਦੱਸਣ ਡਈ ਆ ਕਿ ਦੀਦੀ ਇਦਾਂ ਦੇ ਡਰਾਵੇ ਦਿੰਦੀ ਆ ਨਾ ਤੇ ਫੇਰ ਉਹਨੂੰ ਹਾਰ ਕੇ ਚੁੱਪ ਰਹਿਣਾ ਪੈਂਦਾ।